ਹੁਣ ਅਗਸਤ ਮਹੀਨਾ ਖਤਮ ਹੋਣ ਵਿੱਚ ਕੁਝ ਹੀ ਦਿਨ ਬਾਕੀ ਨੇ। ਅਜਿਹੇ 'ਚ ਨਵੇਂ ਮਹੀਨੇ ਤੋਂ ਕਈ ਵੱਡੇ ਬਦਲਾਅ ਦੇਖਣ ਨੂੰ ਮਿਲ ਰਹੇ ਨੇ, ਜਿਸ ਦਾ ਸਿੱਧਾ ਅਸਰ ਆਮ ਲੋਕਾਂ ਦੀ ਜੇਬ ਤੇ ਪੈਂਦਾ ਹੈ। ਸਤੰਬਰ ਮਹੀਨੇ ਤੋਂ ਕੁਝ ਅਜਿਹੇ ਖਾਸ ਬਦਲਾਅ ਹੋਣ ਜਾ ਰਹੇ ਨੇ, ਜਿਸ ਦਾ ਅਸਰ ਤੁਹਾਡੀ ਜੇਬ ਤੇ ਪਵੇਗਾ। ਇਹਨਾਂ ਬਦਲਾਵਾਂ ਵਿੱਚ LPG gas cylinder ਦੀ ਕੀਮਤ ਤੋਂ ਲੈ ਕੇ ਕ੍ਰੈਡਿਟ ਕਾਰਡ ਦੇ ਨਿਯਮਾਂ ਤੱਕ ਸਭ ਕੁਝ ਸ਼ਾਮਲ ਹੈ। ਨਾਲ ਹੀ ਮਹਿੰਗਾਈ ਭੱਤੇ ਬਾਰੇ ਸਰਕਾਰੀ ਕਰਮਚਾਰੀਆਂ ਲਈ ਵਿਸ਼ੇਸ਼ ਘੋਸ਼ਣਾਵਾਂ ਹੋ ਸਕਦੀਆਂ ਨੇ। ਆਓ ਜਾਣਦੇ ਹਾਂ ਸਤੰਬਰ ਮਹੀਨੇ 'ਚ ਕੀ ਕੀ ਬਦਲਾਅ ਹੋ ਸਕਦੇ ਨੇ, ਇਸ ਦਾ ਤੁਹਾਡੀ ਜੇਬ ਤੇ ਕਿੰਨਾ ਅਸਰ ਪਵੇਗਾ। ਅਕਸਰ ਦੇਖਿਆ ਜਾਂਦਾ ਹੈ ਕਿ ਸਰਕਾਰ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ LPG cylinder ਦੀ ਕੀਮਤ ਬਦਲਦੀ ਹੈ। ਵਪਾਰਕ ਗੈਸ ਸਿਲੰਡਰ ਅਤੇ LPG ਦੀਆਂ ਕੀਮਤਾਂ ਵਿੱਚ ਬਦਲਾਅ ਦੇਖਿਆ ਗਿਆ ਹੈ। ਅਜਿਹੇ 'ਚ ਇਸ ਵਾਰ ਵੀ LPG cylinder ਦੀ ਕੀਮਤ 'ਚ ਬਦਲਾਅ ਦੀ ਉਮੀਦ ਹੈ। ਪਿਛਲੇ ਮਹੀਨੇ ਕਮਰਸ਼ੀਅਲ LPG gas cylinder ਦੀ ਕੀਮਤ ਵਿੱਚ 8.50 ਰੁਪਏ ਦਾ ਵਾਧਾ ਹੋਇਆ ਸੀ, ਜਦੋਂ ਕਿ ਜੁਲਾਈ ਵਿੱਚ ਇਸ ਦੀ ਕੀਮਤ ਵਿੱਚ 30 ਰੁਪਏ ਦੀ ਕਮੀ ਆਈ ਸੀ। LPG cylinder ਦੀਆਂ ਕੀਮਤਾਂ ਦੇ ਨਾਲ ਤੇਲ ਮਾਰਕੀਟਿੰਗ ਕੰਪਨੀਆਂ ਏਅਰ ਟਰਬਾਈਨ ਫਿਊਲ ਅਤੇ CNG PNG ਦੀਆਂ ਕੀਮਤਾਂ ਵਿੱਚ ਵੀ ਸੋਧ ਕਰਦੀਆਂ ਨੇ। ਇਸ ਕਾਰਨ ਪਹਿਲੀ ਤਰੀਕ ਨੂੰ ਇਹਨਾਂ ਦੀਆਂ ਕੀਮਤਾਂ 'ਚ ਬਦਲਾਅ ਦੇਖਿਆ ਜਾ ਸਕਦਾ ਹੈ। ਸਤੰਬਰ ਤੋਂ ਫਰਜ਼ੀ ਕਾਲਾਂ ਅਤੇ ਸੰਦੇਸ਼ਾਂ ਤੇ ਪਾਬੰਦੀ ਲਗਾਈ ਜਾ ਸਕਦੀ ਹੈ। ਟਰਾਈ ਨੇ ਟੈਲੀਕਾਮ ਕੰਪਨੀਆਂ ਨੂੰ ਫਰਜ਼ੀ ਕਾਲਾਂ ਅਤੇ ਫਰਜ਼ੀ ਸੰਦੇਸ਼ਾਂ ਤੇ ਰੋਕ ਲਗਾਉਣ ਦੇ ਨਿਰਦੇਸ਼ ਦਿੱਤੇ ਨੇ। ਇਸ ਦੇ ਲਈ ਟਰਾਈ ਨੇ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਟਰਾਈ ਨੇ Jio, Airtel, Vodafone Idea, BSNL ਵਰਗੀਆਂ ਦੂਰ ਸੰਚਾਰ ਕੰਪਨੀਆਂ ਨੂੰ 30 ਸਤੰਬਰ ਤੱਕ ਟੈਲੀਮਾਰਕੀਟਿੰਗ ਕਾਲਾਂ ਅਤੇ ਕਮਰਸ਼ੀਅਲ ਮੈਸੇਜਿੰਗ ਨੂੰ 140 ਮੋਬਾਈਲ ਨੰਬਰ ਸੀਰੀਜ਼ ਤੋਂ ਬਲਾਕਚੇਨ ਆਧਾਰਿਤ DLT ਯਾਨੀ ਡਿਸਟ੍ਰੀਬਿਊਟਿਡ ਲੇਜ਼ਰ ਟੈਕਨੋਲੋਜੀ ਪਲੇਟਫਾਰਮ ਤੇ ਤਬਦੀਲੀ ਕਰਨ ਲਈ ਕਿਹਾ ਹੈ। ਉਮੀਦ ਹੈ ਕਿ 1 ਸਤੰਬਰ ਤੋਂ ਫਰਜ਼ੀ ਕਾਲਾਂ ਤੇ ਰੋਕ ਲੱਗ ਜਾਵੇਗੀ। ਸਤੰਬਰ ਤੋਂ HDFC bank ਉਪਭੋਗਤਾਵਾਂ ਲੈਣ ਦੇਣ ਤੇ ਰਿਵਾਰਡ ਪੁਆਇੰਟ ਦੀ ਸੀਮਾ ਤੈਅ ਕਰਨ ਜਾ ਰਿਹਾ ਹੈ, ਜਿਸ ਦੇ ਤਹਿਤ ਗਾਹਕ ਇਹਨਾਂ ਲੈਣ ਦੇਣ ਤੇ ਹਰ ਮਹੀਨੇ ਸਿਰਫ 2000 ਪੁਆਇੰਟ ਪ੍ਰਾਪਤ ਕਰ ਸਕਦੇ ਨੇ। HDFC bank third party app ਰਾਹੀਂ ਵਿੱਦਿਅਕ ਭੁਗਤਾਨ ਕਰਨ ਤੇ ਕੋਈ ਇਨਾਮ ਨਹੀਂ ਦੇਵੇਗਾ। IDFC bank ਸਤੰਬਰ 2024 ਤੋਂ ਕ੍ਰੈਡਿਟ ਕਾਰਡਾਂ ਤੇ ਭੁਗਤਾਨ ਯੋਗ ਘੱਟ ਘੱਟ ਰਕਮ ਨੂੰ ਘਟਾ ਦੇਵੇਗਾ। ਭੁਗਤਾਨ ਦੀ ਮਿਤੀ ਵੀ 18 ਤੋਂ ਘਟਾ ਕੇ 15 ਦਿਨ ਕਰ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਇੱਕ ਬਦਲਾਅ ਹੈ, 1 ਸਤੰਬਰ 2024 ਤੋਂ UPI ਅਤੇ ਹੋਰ ਪਲੇਟਫਾਰਮਾਂ ਤੇ ਭੁਗਤਾਨਾਂ ਲਈ ਰੂਪੇ ਕ੍ਰੈਡਿਟ ਕਾਰਡ ਦੀ ਵਰਤੋਂ ਕਰਨ ਵਾਲੇ ਗਾਹਕਾਂ ਨੂੰ ਦੂਜੇ ਭੁਗਤਾਨ ਸੇਵਾ ਪ੍ਰਦਾਤਾਵਾਂ ਦੇ ਕ੍ਰੈਡਿਟ ਕਾਰਡਾਂ ਦੀ ਵਰਤੋਂ ਕਰਨ ਵਾਲੇ ਸਮਾਨ ਇਨਾਮ ਅੰਕ ਮਿਲਣਗੇ।